ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਦਾ ਕਸਬਾ ਦੀਨਾ ਨਗਰ ਜੋ ਕਿ 2015 ਚਪुलिस ਥਾਣੇ ਤੇ ਹੋਇਆ आतंकवादी ਹਮਲੇ ਕਾਰਨ ਮਸ਼ਹੂਰ ਹੋਇਆ ਸੀ ਦੇਖੀ ਇਲਾਕੇ ਵਿੱਚ ਦੇਰ ਰਾਤ ਕੁਝ ਲੋਕਾਂ ਵੱਲੋਂ ਇੱਕ ਸ਼ੱਕੀ ਹਥਿਆਰਬੰਦ ਵਿਅਕਤੀਆਂ ਨੂੰ ਦੇਖ ਤੋਂ ਬਾਅਦ ਇਲਾਕੇ ਦੇ ਲੋਕ ਫਿਰ ਤੋਂ ਸਹਿਮ ਗਏ ਹਨ ਦੀਨਾਨਗਰ ਦੇ ਤਾਰਾਗੜ੍ਹ ਹੀ ਫਾਟਕ ਨੇੜੇ ਸ਼ੰਕਰ ਕਲੋਨੀ ਦੇ ਵਸਨੀਕਾਂ ਵੱਲੋਂ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਦੱਸਿਆ ਗਿਆ ਹੈ ਕਿ ਬੀਤੀ ਰਾਤ 2 ਵਜੇ ਦੇ ਕਰੀਬ ਰਿਵਾਲਵਰ ਨਾਲ ਤਿੰਨ ਵਿਅਕਤੀ ਜਿਨ੍ਹਾਂ ਨੇ ਮੂੰਹ ਟਕੇ ਹੋਏ ਸਨ ਅਤੇ ਮੋਢਿਆਂ ਤੇ ਬੈਗ ਰੱਖੇ ਹੋਏ ਸਨ, ਟੀ-ਸ਼ਰਟਾਂ ਅਤੇ ਅੰਡਰਵੀਅਰ ਪਾਏ ਹੋਏ ਸਨ ਵਿਖੇ ਗਏ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਇਹ ਸ਼ੰਕਰ ਕਲੋਨੀ ਹੈਗੀ ਆ ਤਾਰਾਗੜ੍ਹੀ ਰੋਡ ਤੇ ਤੇ ਰਾਤ 1:30 ਵਜੇ ਨਾ ਤਿੰਨ ਜਿਹੜੇ ਸੰ nghiਧ ਲੋਕ ਜਿਹੜੇ ਉਹ ਦੇਖੇ ਗਏ ਆ। ਤੇ ਸਾਡੇ ਨਾਲ ਹੀ ਹੈ ਮੁੰਡਾ ਵਿਸ਼ਾਲ ਹੈ ਤੇ ਨਾਲ ਰਮਨ ਹੈ ਇਹਨਾਂ ਦੇ ਬਾਅਦ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਲੱਗੇਦੇ ਆ ਇਹਨਾਂ ਦੇ ਸਵੇਰੇ ਮੋਬਾਈਲ 'ਚ ਨੋਟੀਫਿਕੇਸ਼ਨ ਆਈ ਹੈ ਤੇ ਇਹਨਾਂ ਨੇ ਦੇਖਿਆ ਜਦੋਂ ਨੋਟੀਫਿਕੇਸ਼ਨ ਤੇ ਉਹ ਜਦੋਂ ਵੀਡੀਓ ਦੇਖੀ ਤਾਂ ਇਹ ਤਿੰਨ ਜਿਹੜੇ ਆ ਲੋਕ ਆ ਉਹਨਾਂ ਦੇ ਹੱਥ 'ਚ ਹਥਿਆਰ ਆ ਔਰ ਗਲੀ ਵਿੱਚ ਉਹ ਆਏ ਆ ਤੇ 20-25 ਮਿੰਟ ਉਹ ਜਿਹੜੇ ਗਲੀ ਦੇ ਵਿੱਚ ਇੱਥੇ ਰਹੇ ਆ ਉਸ ਤੋਂ ਬਾਅਦ ਉਹ ਜਿਹੜੇ ਵਾਪਸ ਚਲੇ ਗਏ ਆ ਤੇ ਉਹ ਅਸੀਂ ਇਹ ਮੰਗ ਕਰਦੇ ਆ ਕਿ ਉਹਦਾ ਪੂਰਾ ਜਿਹੜੀ ਆ ਡਿਟੇਲ ਜਿਹੜੀ ਉਹਦੀ ਲਈ ਜਾਵੇ ਵੀ ਇਹ ਕੌਣ ਲੋਗੇ ਕਿਸਰਾ ਆਇਆ ਹੈ ਚੋਰੀ ਦੇ ਮਕਸਦ ਨਾਲ ਆਇਆ ਜਾਂ ਡਕੈਤੀ ਦੇ ਮਕਸਦ ਨਾਲ ਆਇਆ ਜਾਂ ਇਸ ਤੋਂ ਪਹਿਲਾਂ ਥਾਣੇ ਵਿੱਚ ਹਮਲਾ ਹੋਇਆ ਤੇ ਦੋ ਤਿੰਨ ਦਿਨ ਪਹਿਲਾਂ ਇਹ ਦੁਸ਼ਾਰਾ ਗਰਾਊਂਡ ਦੇ ਲਾਗੇ ਵੀ ਇੱਕ ਸੁਣਿਆ ਕਿ ਕੁਝ ਲੋਕ ਜਿਹੜੇ ਉੱਥੇ ਆਏ ਆ ਤੇ ਇਸ ਤਰ੍ਹਾਂ ਸੰਦੇਕਿਤ ਲੋਕ ਜਿਹੜੇ ਆ ਪੂਰੇ ਸ਼ਹਿਰ ਚ ਸੱਜੇ ਖੱਬੇ ਕਿਤੇ ਨਾ ਕਿਤੇ ਘੁੰਮੇ ਕਦੇ ਆ ਤੇ ਅਸੀਂ ਇਹ ਜਾਣਦੇ ਆ ਵੀ ਪ੍ਰਸ਼ਾਸਨ ਜਿਹੜਾ ਆ ਉਹ ਦੀ ਰਾਤ ਨੂੰ ਜਿਹੜੀ ਡਿਊਟੀ ਹੈਗੀ ਹੈ ਕਯੂਆਰਟੀ ਟੀਮ ਦੀ ਉਹ ਸਾਰੇ ਸ਼ਹਿਰ ਚ ਚੈਕਿੰਗ ਕਰੇ ਨਾਕੇ ਬਕਾਇਦਾ ਲਾਏ ਤੇ ਜਿਹੜੇ ਚੋਰਾਂ ਦੇ ਹੌਸਲੇ ਉਹ ਬੁਲੰਦ ਆ ਤੇੜੀ ਆਮ ਜੰਦਾ ਆ ਉਹ ਪਰੇਸ਼ਾਨ ਹੈ ਜੇ ਰਾਤ ਨੂੰ ਬੰਦੇ ਨੇ ਸਾਰਾ ਦਿਨ ਕੰਮ ਕਰਕੇ ਰਾਤ ਨੂੰ ਜੇ ਸੋਣਾ ਆ ਤੇ ਜੇ ਬੰਦਾ ਸੋ ਨਹੀਂ ਸਕੇ ਚੈਨ ਨਾਲ ਤੇ ਫਿਰ ਦਾ ਫਾਇਦਾ ਕੀ ਹੈ ਤਾਂ ਰਾਤ ਨੂੰ 2:02 ਮਿੰਟ ਤੇ ਇੱਕ ਅਣਪਛਾਤੇਆ ਬੰਦਾ ਮੇਰੀ ਖਿੜਕੀ ਦੇ ਬਾਦ ਆਂਦਾ ਰੂਮ ਦੇ ਬਾਦ ਤੇ ਟੋਚ ਚ ਮਾਰਦੇ ਸੀ ਉਹ ਤੇ ਮੈਂ ਦੇਖ ਲਿਆ ਮੈਂ ਉੱਠਿਆ ਹੋਇਆ ਸੀ ਉਸ ਦੇ ਤੇ ਮੈਂ ਦੇਖਿਆ ਤੇ ਉਹ ਥੋੜਾ ਜਿਹਾ ਲਾਦਾ ਪਾਇਆ ਪੀ ਚੋੜ ਆ ਗਿਆ ਤੇ ਉਹ ਬੰਦਾ ਭੱਜ ਗਿਆ ਮੋਹਲ ਸਾਰੇ ਹੀ ਪਰਿਵਾਰ ਜਿਹੜੇ ਆਪਣੇ ਕਲੋਨੀ ਦੇ ਹੈਗੇ ਆ ਸਾਰਿਆਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਕੀ ਬੱਚੇ ਵੀ ਸਾਰਿਆਂ ਦੇ ਇੱਥੇ ਘੁੰਮਦੇ ਰਹਿੰਦੇ ਆ ਪਰ ਮੈਨੂੰ ਕਲੋਨੀ ਚ ਖੇਲਦੇ ਆ ਤੇ ਡਰ ਪੂਰਾ ਜਿਆਦਾ ਫੈਲਿਆ ਹੋਇਆ ਹੈ ਦਾ ਪੂਰੀ ਕਲੋਨੀ ਦੇ ਵਿੱਚ ਦੋਨੇ ਕਲੋਨੀਆਂ ਕੱਟੀਆਂ ਹੱਡੀਆਂ ਸ਼ੰਕਰ ਕਲੋਨੀ ਦੋਵਾਂ ਦੇ ਵਿੱਚ ਪੂਰਾ ਡਰ ਦਾ ਮਾਹੌਲ ਬਣੇ ਦਾ ਤੇ ਹਾਂਜੀ ਪੁਲਿਸ ਕੰਪਲੇਂਟ ਕਰ ਰਹੇ ਆ ਆਪਾਂ ਜਾ ਕੇ ਕਿ ਸਾਨੂੰ ਕਲੋਨੀ ਨੂੰ ਕਯੂਆਰਟੀ ਟੀਮ ਦਾ ਕੋਈ ਫੇਰਾ ਫੂਰਾ ਮરાਇਆ ਜਾਏ ਕੋਈ ਜਿਹੜੇ ਰਾਤ ਤਾਰਾ ਗੜੀ ਮੋੜ ਤੇ ਇੱਕ ਜਿਪਸੀ ਲਗਾਈ ਜਾਂਦੀ ਆ ਉਹਨਾਂ ਨੂੰ ਵੀ ਕਲੋਨੀ ਚ ਫੇਰਾ ਫੂਰਾ ਮਾਰਨਾ ਚਾਹੀਦਾ ਰਾਤ ਦੇ ਵੇਲੇ ਕੋਈ ਪਤਾ ਨਹੀਂ ਹੁੰਦਾ ਇੱਥੇ ਕੋਈ ਆ ਰਿਹਾ ਕੋਈ ਜਾ ਰਿਹਾ ਆ ਤੇ ਆਹੀ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕੀ ਸਾਡੀ ਕਲੋਨੀ ਦੀ ਤੇ ਬਾਕੀ ਲਾਗੇ ਸ਼ੱਕ ਜਿੰਨੀਆਂ ਵੀ ਕਲੋਨੀਆਂ ਹੈਗੀਆਂ ਸ਼ਹਿਰ ਦੀਆਂ ਉੱਥੇ ਸੁਰੱਖਿਆ ਦੀ ਮੰਗ ਕੀਤੀ ਜਾਂਦੀ ਹੈ